ਤੁਹਾਨੂੰ ਵਿਖਾਉਣੇ ਆ ਚੱਕੀ ਆਪਾਂ। ਇੱਧਰ ਵੇਖ ਲਓ ਘਰਾਟ, ਇਹ ਪਹਿਲਾਂ ਪੁਰਾਣੇ ਵੇਲਿਆਂ ਦੇ ਹੁੰਦੇ ਸੀ ਘਰਾਟ। ਤੇ ਆਜੋ ਤੁਹਾਨੂੰ ਵਿਖਾਉਣੇ ਆ, ਅੰਦਰ ਚੱਲਦੇ ਆ, ਆਜੋ
ਆ ਜਾ ਰਾਣੇ, ਉਰੇ ਆ।
ਆਜੋ। ਨਹੀਂ ਡਿੱਗਦੀ, ਉੱਤੇ ਨਹੀਂ ਡਿੱਗਦੀ, ਆਜੋ।
ਉਹ ਨਹੀਂ ਡਿੱਗਦੀ ਸਾਲਿਆ, ਇਹ ਤਾਂ ਮੈਨੂੰ ਲੱਗਦਾ ਸੌ ਸਾਲ ਕੱਢੂਗੀ ਅਜੇ ਵੀ।
ਇੱਧਰ ਵੇਖੋ, ਬਹੁਤ ਘੱਟੋ ਘੱਟ ਵੀ ਸੌ ਸਾਲ ਪੁਰਾਣੀ ਹੋਊਗੀ ਇਹ। ਵੇਖੋ ਕਿੱਡੇ ਪੁਰਾਣੇ ਆ, ਕਿੱਡੇ ਕਿੱਡੇ ਬੁਰਜ ਖੜੇ ਨੇ ਪੁਰਾਣੀਆਂ।
ਆ ਚੱਕੀ ਓਏ, ਓਏ ਨਹੀਂ ਆ, ਵਿਖਾ
ਇੱਧਰ ਵੀ ਵੇਖੋ, ਆਵੇ ਤੁਹਾਨੂੰ ਵਿਖਾਉਣੇ ਆ। ਆਹ ਚੱਕੀ ਦੇ ਸੀ ਪੁੜ, ਆਹ ਪਹਿਲਾਂ ਪੁੜ ਸੀ ਜਿਹਦੇ ਤੇ ਚੱਕੀ ਚੱਲਦੀ ਹੁੰਦੀ ਸੀ ਪਾਣੀ ਦੇ ਸਿਰ ਤੇ ਵੀ।
ਚੱਕੀ ਦਾ ਬੋਰਡ, ਚੱਕੀ ਦਾ ਬੋਰਡ ਪੁਰਾਣਾ, ਚੱਕੀ ਚੱਲਦੀ ਸੀ।
ਵੇਖ ਲਓ, ਤੁਹਾਨੂੰ ਇੱਧਰ ਵੀ ਵਿਖਾਉਣੇ, ਆ ਜਾਓ ਗਾਂਹ ਅੱਗੇ ਆ ਜਾਓ, ਗਾਂਹ ਵਿਖਾਓ ਵੀਰ। ਇੱਧਰ ਵੇਖੋ, ਪੁਰਾਣੇ ਵੇਲਿਆਂ ਦੇ ਸੀਗੇ ਧਰਤੀ ਤੇ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡਾਂ ਦੇ ਲਾਗੇ ਪੈ ਜਾਂਦਾ ਹੈ ਪਿੰਡ ਸਰਾਵਾਂ ਬੋਤਲਾਂ ਤੇ ਵਿੱਚ ਬਹੁਤ ਪਹਿਲਾਂ ਇਹ ਨਾ ਚੱਕੀ ਚੱਲਦੀ ਹੁੰਦੀ ਸੀ, ਪਾਣੀ ਤੇ ਚੱਲਦੀ ਸੀ ਨਾ, ਪਾਣੀ ਤੇ ਘੁੰਮਦੇ ਹੁੰਦੇ ਸੀ ਹਨਾ।
ਹਾਂ, ਪਾਣੀ ਤੇ ਚੱਲਦੀ ਸੀ ਬਾਈ ਜੀ। ਹਾਂਜੀ,
ਫਿਰ ਇਹ ਠੰਡਾ ਆਟਾ ਪੀਸ ਕੇ ਕੱਢ ਦਿੰਦੇ ਸੀ ਬਾਹਰ।
ਠੰਡਾ ਆਟਾ ਪੀਸ ਕੇ ਕੱਢਦੇ।
ਬਹੁਤ ਪੁਰਾਣੀ ਆ, ਘੱਟੋ ਘੱਟ ਇੱਥੇ ਲਿਖਿਆ ਨਹੀਂ ਹੈਗਾ ਵੀ ਕਿੰਨਾ ਪੁਰਾਣਾ, ਕਿੰਨੇ ਸੰਨ ਤੋਂ ਪੁਰਾਣੀ ਚੀਜ਼ ਹੈ। ਇਹਨਾਂ ਨੇ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਵੀ ਹੋਊਗਾ ਸੌ ਸਾਲ ਤੋਂ ਪੁਰਾਣਾ ਹੋਊਗਾ।
ਸੌ ਸਾਲ ਤੋਂ ਪੁਰਾਣੇ।
ਘਰਾਟ ਇਹ ਬਹੁਤ ਪੁਰਾਣੇ ਆ। ਇੱਧਰ ਵੀ ਵੇਖੋ, ਇੱਧਰ ਵੀ ਵੇਖੋ, ਤੁਹਾਨੂੰ ਵਿਖਾਉਣੇ ਆ ਇੱਧਰਲੇ ਪਾਸੇ ਸਾਈਡ।
ਆਇਆ ਰਾਣੇ ਓਏ,
ਚਲੋ ਇੱਧਰ ਵੀ ਪਹਿਲਾਂ ਸੀਗਾ, ਇੱਧਰ ਦੀ ਵੀ ਆਟਾ ਪੀਸ ਕੇ ਕੱਢਦੇ ਹੁੰਦੇ ਸੀਗੇ ਤੇ ਪਾਣੀ ਤੇ ਇੱਧਰੋਂ ਉੱਧਰੋਂ ਪਾਣੀ ਇੱਧਰ ਆਉਂਦਾ ਹੁੰਦਾ ਸੀ ਤੇ ਇੱਧਰੋਂ ਪਾਣੀ ਵਿੱਚ ਦੀ ਲੰਘ ਕੇ ਫਿਰ ਚੱਕੀਆਂ ਚੱਲਦੀਆਂ ਹੁੰਦੀਆਂ ਸੀ ਤੇ ਠੰਡਾ ਆਟਾ ਪੀਸਦੇ ਹੁੰਦੇ ਸੀਗੇ।
ਇੱਥੇ ਧੁੱਪੇ ਖੜਾ ਉਰੇ ਆ। ਨਹੀਂ ਹੱਥ ਲਾਇਆ, ਚੱਲੀ ਜਾਂਦਾ। ਓਏ ਅੰਦਰ ਬੜਾ ਸੋਹਣਾ ਈ ਓਏ, ਉਰੇ ਆ।
ਇੱਧਰ ਵੇਖੋ, ਬਹੁਤ ਪੁਰਾਣੇ ਹਾਲਾਤ ਆ, ਕਿਉਂਕਿ ਡਿੱਗਣ ਵਾਲੀਆਂ ਇਮਾਰਤਾਂ ਹੈ, ਪਰ ਡਰ ਵੀ ਲੱਗਦਾ ਥੋੜ੍ਹਾ ਜਿਹਾ ਵੀਡੀਓ ਬਣਾਉਣ ਤੋਂ।
ਇੱਕ ਮਿਸ
ਵੇਖੋ ਪੁਰਾਣੇ ਕਲਾ ਕਲਾਕਾਰੀ ਵੇਖੋ ਕਿੰਨੀ ਪੁਰਾਣੀ ਆ।
ਮਿਸਤਰੀਆਂ ਦੀਆਂ ਡਾਟਾਂ ਉਹ ਦਿਖਾਓ ਜੀ, ਉਹ ਚੈਨਲ ਤੇ।
ਤੇ ਇੱਧਰ ਵੇਖੋ ਕਿਵੇਂ ਚੈਨਲਾਂ ਤੇ ਠੱਲੀਆਂ ਆਈਆਂ ਡਾਟਾਂ, ਬਹੁਤ ਪੁਰਾਣੀਆਂ ਹੈ, ਸੌ ਸਾਲ ਪੁਰਾਣੀਆਂ ਹੋਣਗੀਆਂ ਜੀ। ਇੱਧਰ ਵਿਖਾਓ ਵੀਰ ਜੀ, ਇੱਧਰ ਵੇਖੋ, ਬਹੁਤ ਪੁਰਾਣੇ ਆ ਯਾਰ। ਹੁਣ ਤਾਂ ਵੈਸੇ ਹਜੇ ਵੀ ਵੀਹ ਪੱਚੀ ਸਾਲ ਹਜੇ ਵੀ ਨਹੀਂ ਡਿੱਗਦੇ।